ਸਵਈਆ ਛੰਦ। ਰੋਸ ਭਰਿਓ ਰਨ ਮੋ ਰਘੁਨਾਥ, ਸੋ ਰਾਵਣ ਕੋ ਬਹੁ ਬਾਨ ਪ੍ਰਹਾਰੇ। ਸ਼੍ਰੀ ਰਾਮ ਨੇ ਬਹੁਤ ਗੁੱਸਾ ਕਰਕੇ ਰਣ ਵਿੱਚ ਰਾਵਣ ਨੂੰ ਬਹੁਤ ਤੀਰ ਮਾਰੇ। ਸਰੋਨਨ ਨੈਕ ਲਗਿਓ ਤਿਨ ਕੇ ਤਨ, ਫੋਰ ਜਿਰੈ ਤਨ ਪਾਰ ਪਧਾਰੇ। ਜੋ ਕੰਨਾਂ ਨੂੰ ਜਰਾ ਜਿੰਨੇ ਛੋਹੰਦੇ ਹੋਏ ਲੱਗੇ ਅਤੇ ਕਵਚ ਭੰਨ ਕੇ ਪਾਰ ਲੰਘ ਗਏ। ਬਾਜ ਗਜੀ ਰਥ ਰਾਜ ਰਥੀ, ਰਣ ਭੂਮ ਗਿਰੇ ਇਹ ਭਾਤ ਸੰਘਾਰੇ। ਘੋੜੇ, ਹਾਥੀ, ਰਥ ਅਤੇ ਵੱਡੇ ਰੱਥਾਂ ਦੇ ਸਵਾਰ ਮਾਰੇ ਹੋਏ ਧਰਤੀ ਤੇ ਇਸ ਤਰ੍ਹਾਂ ਡਿੱਗੇ ਪਏ ਹਨ। ਜਾਨੋ ਬਸੰਤ ਕੇ ਅੰਤ ਸਮੈ ਕਦਲੀ ਦਲ ਪੌਨ ਪ੍ਰਚੰਡ ਉਖਾਰੇ। ਮਾਨੋ ਬਸੰਤ ਰੁੱਤ ਦੇ ਅਖੀਰ ਵਿੱਚ ਤੇਜ਼ ਹਵਾ ਨੇ ਕੇਲਿਆਂ ਦੇ ਝੁੰਡ ਪੁੱਟ ਕੇ ਸੁੱਟ ਦਿੱਤੇ ਹੋਣ। ਧਾਏ ਪਰੇ ਕਰ ਕੋਪ ਬਨੇਚਰ, ਹੈ ਤਿਨ ਕੇ ਜੀ ਰੋਸ ਜਗਿਓ। ਬੰਦਰ ਕ੍ਰੋਧ ਨਾਲ ਧਾ ਕੇ ਪਏ, ਕਿਉਂਕਿ ਉਹਨਾਂ ਦੇ ਮਨ ਵਿੱਚ ਗੁੱਸਾ ਜਾਗ ਪਿਆ ਸੀ। ਕਿਲਕਾਰ ਪੁਕਾਰ ਪਰੇ ਚਹੁ ਕਾਰਨ, ਛਾੜ ਹਠੀ ਨਹਿ ਏਕ ਭੱਗਿਓ। ਚੌਹਾਂ ਪਾਸਿਆਂ ਤੋਂ ਕਿਲਕਾਰੀਆਂ ਮਾਰਦੇ ਹੋਏ ਜਾ ਪਏ। ਉਹਨਾਂ ਵਿੱਚੋਂ ਇੱਕ ਵੀ ਸੂਰਮਾ ਰਣ ਨੂੰ ਛੱਡ ਕੇ ਨਾ ਭੱਜਿਆ। ਗਹਿ ਬਾਨ ਕਮਾਨ ਗਦਾ ਬਰਛੀ, ਉਤ ਤੇ ਦਲ ਰਾਵਨ ਕੋ ਉਮਗਿਓ। ਉਧਰੋਂ ਰਾਵਣ ਦਾ ਦਲ ਵੀ ਤੀਰ, ਕਮਾਨ, ਗਦਾ ਅਤੇ ਬਰਛੀ ਲੈ ਕੇ ਉਮੜ ਪਿਆ ਯੁੱਧ ਵਿੱਚ ਉਲਝ ਕੇ। ਪਟ ਜੂਝ ਅਰੂਝ ਗਿਰੇ ਧਰਨੀ, ਦਿਜ ਰਾਜ ਭ੍ਰਮਿਓ ਸਿਵ ਧਿਆਨ ਡਿੱਗਿਓ। ਯੋਧੇ ਜੂਝਦੇ ਧਰਤੀ ਉੱਤੇ ਡਿੱਗ ਪਏ, ਜਿਨ੍ਹਾਂ ਨੂੰ ਵੇਖ ਕੇ ਦਿਗਰਾਜ ਬ੍ਰਹਮਾ ਭਰਮਾ ਗਿਆ ਅਤੇ ਸ਼ਿਵ ਦਾ ਧਿਆਨ ਛੁੱਟ ਗਿਆ। ਜੂਝ ਅਰੂਝ ਗਿਰੇ ਭਟਵਾ, ਤਨ ਘਾਇਨ ਘਾਏ ਘਨੇ ਪਿਬਰਾਨੇ। ਲੜਾਈ ਵਿੱਚ ਜੂਝ ਕੇ ਡਿੱਗੇ ਹੋਏ ਸੂਰਮਿਆਂ ਦੇ ਘਾਇਲ ਸਰੀਰ ਬਹੁਤ ਫੱਟਾ ਕਰਕੇ ਭਿਆਨਕ ਹੋ ਗਏ ਸਨ। ਜੰਬੁਕ ਗਿੱਧ ਪਿਸਾਚ ਨਿਸਾਚਰ, ਫੂਲ ਫਿਰੇ ਰਨ ਮੋ ਰਹਿਸਾਨੇ। ਗਿੱਦੜ, ਗਿਰਝਾਂ, ਪਿਸਾਚ ਅਤੇ ਨਿਸਾਚਰ ਭੂਤ ਪ੍ਰੇਤ ਰਣ ਭੂਮੀ ਵਿੱਚ ਗਦ-ਗਦ ਹੋਏ ਖੁਸ਼ੀ ਨਾਲ ਫੁੱਲੇ ਫਿਰਦੇ ਸਨ। ਕਾਪ ਉਠੀ ਸੋ ਦਿਸਾ ਬਿਦਿਸਾ, ਦਿਗਪਾਲਨ ਫੇਰ ਪਰਲੈ ਅਨੁਮਾਨੇ। ਉਸ ਯੁੱਧ ਨੂੰ ਵੇਖ ਕੇ ਸਾਰੀਆਂ ਦਿਸ਼ਾਵਾਂ ਕੰਬ ਉੱਠੀਆਂ ਅਤੇ ਦਿਗਪਾਲਾਂ ਨੇ ਫਿਰ ਪਰਲੋ ਹੋਣ ਦਾ ਅਨੁਮਾਨ ਕਰਨਾ ਸ਼ੁਰੂ ਕਰ ਦਿੱਤਾ। ਭੂਮ ਆਕਾਸ ਉਦਾਸ ਭਏ, ਗਨ ਦੇਵ ਅਦੇਵ ਭ੍ਰਮੇ ਪਹਿਰਾਨੇ।
ਭੂਮੀ ਅਤੇ ਆਕਾਸ਼ ਉਦਾਸ ਹੋ ਗਏ ਅਤੇ ਸਮੂਹ ਦੇਵਤੇ ਅਤੇ ਦੈਂਤ ਡਰ ਨਾਲ ਘਬਰਾਉਣ ਲੱਗੇ। ਰਾਵਣ ਰੋਸ ਭਰਿਓ ਰਨ ਮੋ ਰਿਸ ਸੋ ਸਰ ਓਘ ਪਰ ਓਘ ਪ੍ਰਹਾਰੇ। ਰਾਵਣ ਯੁੱਧ ਭੂਮੀ ਵਿੱਚ ਕ੍ਰੋਧ ਨਾਲ ਭਰ ਗਿਆ ਅਤੇ ਗੁੱਸੇ ਨਾਲ ਤੀਰਾਂ ਦੇ ਸਮੂਹ ਚਲਾਉਣ ਲੱਗਾ। ਭੂਮ ਆਕਾਸ਼ ਦਿਸ਼ਾ ਵਿਦਿਸ਼ਾ ਸਭ ਔਰ ਰੁਕੇ ਨਹਿ ਜਾਤ ਨਿਹਾਰੇ। ਜਿਨ੍ਹਾਂ ਨਾਲ ਧਰਤੀ, ਆਕਾਸ਼, ਸਾਰੀਆਂ ਦਿਸ਼ਾਵਾਂ ਅਤੇ ਸਾਰੇ ਪਾਸੇ ਰੁਕ ਗਏ, ਕੁਝ ਵੀ ਨਜ਼ਰ ਨਹੀਂ ਆਉਂਦਾ। ਸ੍ਰੀ ਰਘੁਰਾਜ ਸਰਾਸਨ ਲੈ ਛਿਨ ਮੋਹ ਸ਼ੁਭ ਕੈ ਸਰ ਪੁੰਜ ਨਿਵਾਰੇ। ਸ਼੍ਰੀ ਰਾਮ ਨੇ ਹੱਥ ਵਿੱਚ ਧਨੁਸ਼ ਲੈ ਕੇ ਗੁੱਸੇ ਨਾਲ ਇੱਕ ਛਿਨ ਵਿੱਚ ਸਾਰੇ ਤੀਰ ਬੇਕਾਰ ਕਰ ਦਿੱਤੇ। ਜਾਨਕ ਭਾਨ ਉਦੈ ਨਿਸ ਕੋ ਲਖ ਕੈ ਸਭ ਹੀ ਤਪ ਤੇਜ ਪਧਾਰੇ। ਮਾਨੋ ਸੂਰਜ ਨੂੰ ਚੜ੍ਹਿਆ ਵੇਖ ਕੇ ਰਾਤ ਨੂੰ ਚਮਕਣ ਵਾਲੇ ਸਾਰੇ ਤਾਰੇ ਦੂਰ ਹੋ ਗਏ ਹੋਣ। ਰੋਸ ਭਰੇ ਰਨ ਮੋਹ ਰਘੁਨਾਥ ਕਮਾਨ ਲੈ ਬਾਨ ਅਨੇਕ ਚਲਾਏ। ਕ੍ਰੋਧ ਨਾਲ ਭਰੇ ਹੋਏ ਸ਼੍ਰੀ ਰਾਮ ਨੇ ਧਨੁਸ਼ ਲੈ ਕੇ ਯੁੱਧ ਖੇਤਰ ਵਿੱਚ ਅਨੇਕ ਤੀਰ ਚਲਾਏ। ਬਾਜ ਗਜੀ ਗਜਰਾਜ ਘਨੇ ਰਥ ਰਾਜ ਬਨੇ ਕਰ ਰੋਸ ਉਡਾਏ। ਜਿਨ੍ਹਾਂ ਨਾਲ ਬਹੁਤ ਸਾਰੇ ਘੋੜੇ, ਹਾਥੀਆਂ ਦੇ ਸਵਾਰ, ਹਾਥੀ ਅਤੇ ਰਥ ਗੁੱਸਾ ਖਾ ਕੇ ਉਡਾ ਦਿੱਤੇ। ਜੇ ਦੁਖ ਦੇਹ ਕਟੇ ਸੀ ਕੇ ਹਿਤ ਤੇ ਰਨ ਆਜ ਪਰਤੱਖ ਦਿਖਾਏ। ਸੀਤਾ ਵਾਸਤੇ ਰਾਮ ਨੇ ਜਿਹੜੇ ਦੁੱਖ ਸਰੀਰ ਉੱਤੇ ਸਹੇ ਸਨ, ਉਹ ਅੱਜ ਰਣ ਵਿੱਚ ਪ੍ਰਤੱਖ ਦਿਖਾ ਦਿੱਤੇ। ਰਾਜੀਵ ਲੋਚਨ ਰਾਮ ਕੁਮਾਰ ਘਣੋ ਰਣ ਘਾਲ ਘਨੋ ਘਰ ਘਾਏ। ਕਮਲ ਵਰਗੀਆਂ ਅੱਖਾਂ ਵਾਲੇ ਸ਼੍ਰੀ ਰਾਮ ਨੇ ਬਹੁਤ ਯੁੱਧ ਕਰਕੇ ਅਨੇਕ ਯੋਧਿਆਂ ਨੂੰ ਮਾਰ ਕੇ ਉਹਨਾਂ ਦੇ ਘਰ ਖਤਮ ਕਰ ਦਿੱਤੇ। ਰਾਵਣ ਰੋਸ ਭਰਿਓ ਗਰਜਿਓ ਰਨ ਮੋ ਲਹਿ ਕੈ ਸਭ ਸੈਨ ਭਜਾਨਿਓ। ਗੁੱਸੇ ਨਾਲ ਭਰੇ ਹੋਏ ਰਾਵਣ ਨੂੰ ਰਣ ਵਿੱਚ ਗੱਜਦਿਆਂ ਵੇਖ ਕੇ ਬੰਦਰਾਂ ਦੀ ਸਾਰੀ ਸੈਨਾ ਭੱਜ ਗਈ। ਆਪ ਹੀ ਹਾਕ ਹਥਿਆਰ ਹਠੀ ਗੈ ਸ਼੍ਰੀ ਰਘੁਨੰਦਨ ਸੋ ਰਣ ਠਾਣਿਓ। ਖੁਦ ਹੀ ਲਲਕਾਰਾ ਮਾਰ ਕੇ ਅਤੇ ਹਥਿਆਰ ਫੜ ਕੇ ਹਠੀ ਰਾਵਣ ਨੇ ਸ਼੍ਰੀ ਰਾਮ ਨਾਲ ਯੁੱਧ ਸ਼ੁਰੂ ਕਰ ਦਿੱਤਾ। ਚਾਵਕ ਮਾਰ ਕੁਦਾਏ ਤੁਰੰਗਨ ਜਾਏ ਪਰਿਓ ਕਛ ਤਰਾਸ ਨਾ ਮਾਨਿਓ। ਚਾਬਕ ਮਾਰ ਕੇ ਘੋੜਿਆਂ ਨੂੰ ਭਜਾ ਕੇ ਬਿਨਾਂ ਕਿਸੇ ਦਾ ਡਰ ਮੰਨੇ ਰਣ ਵਿੱਚ ਜਾ ਪਿਆ। ਬਾਨਣ ਤੇ ਬਿਦ ਬਾਹਨ ਤੇ ਮਨ ਮਾਰਤ ਕੋ ਰਥ ਛੋਰ ਸਿਧਾਨਿਓ।
ਰਾਮ ਨੇ ਬਾਣਾਂ ਨਾਲ ਉਸ ਦੇ ਘੋੜਿਆਂ ਵਾਹਨ ਨੂੰ ਵਿੰਨ੍ਹ ਦਿੱਤਾ ਅਤੇ ਉਹ ਅਜਿਹੇ ਤੇਜ਼ ਦੌੜੇ ਮਾਨੋ ਪੌਣ ਦੇ ਰਥ ਨੂੰ ਵੀ ਮਾਤ ਪਾ ਗਏ ਹੋਣ। ਸ਼੍ਰੀ ਰਘੁਨੰਦਨ ਕੀ ਭੁਜ ਕੇ ਜਬ ਛੋਰ ਸਰਾਸਨ ਬਾਣ ਉਡਾਨੇ। ਜਦੋਂ ਸ਼੍ਰੀ ਰਾਮਚੰਦਰ ਦੀ ਭੁਜਾ ਤੋਂ ਧਨੁਸ਼ ਨੂੰ ਛੱਡ ਕੇ ਤੀਰ ਉੱਡਣ ਲੱਗੇ। ਭੂਮ ਆਕਾਸ ਪਤਾਰ ਚਹੁ ਚੱਕ ਪੂਰ ਰਹੇ ਨਹੀਂ ਜਾਤ ਪਛਾਨੇ। ਤਾਂ ਧਰਤੀ, ਆਕਾਸ਼ ਅਤੇ ਪਾਤਾਲ ਚੌਹਾਂ ਚੱਕਾਂ ਵਿੱਚ ਪਸਰ ਗਏ, ਜੋ ਪਛਾਣਨੇ ਵੀ ਮੁਸ਼ਕਿਲ ਹੋ ਗਏ। ਤੋਰ ਸਨਾਹ ਸੁਬਾਹਨ ਕੇ ਤਨ ਆਹ ਕਰੀ ਨਹੀਂ ਪਾਰ ਪਰਾਨੇ। ਤੀਰਾਂ ਨੇ ਸੂਰਮਿਆਂ ਦੇ ਤਨ ਤੋਂ ਕਵਚਾਂ ਨੂੰ ਭੰਨ ਦਿੱਤਾ ਅਤੇ ਆਹ ਦੀ ਆਵਾਜ਼ ਨਿਕਲਣ ਤੋਂ ਪਹਿਲਾਂ ਪਾਰ ਲੰਘ ਗਏ। ਛੋਦ ਕਰੋਟਨ ਓਟਨ ਕੋਟ ਅਟਾਨਮੋ ਜਾਨਕੀ ਬਾਨ ਪਛਾਨੇ। ਖੋਪਰੀਆਂ ਦੀ ਰੱਖਿਆ ਕਰਨ ਵਾਲੇ ਟੋਪਾਂ ਨੂੰ ਛੇਕ ਕੇ ਕਿਲ੍ਹੇ ਦੀਆਂ ਅਟਾਰੀਆਂ ਵਿੱਚ ਜਾ ਡਿੱਗੇ, ਜਿਨ੍ਹਾਂ ਨੂੰ ਸੀਤਾ ਨੇ ਪਛਾਣ ਲਿਆ। ਸ਼੍ਰੀ ਅਸੁਰਾਰਦਨ ਕੇ ਕਰ ਕੋ ਜਿਨ ਏਕ ਹੀ ਬਾਨ ਬਿਖੈ ਤਨ ਚਾਖਿਓ। ਸ਼੍ਰੀ ਰਾਮ ਅਸੁਰਾਰ ਦੇ ਹੱਥ ਦੇ ਇੱਕ ਵੀ ਤੀਰ ਜਿਨ੍ਹਾਂ ਦੇ ਤਨ ਨੂੰ ਚੱਖ ਲਿਆ। ਭਾਜ ਸਰਿਓ ਨਾ ਭਿਰਿਓ ਹਠ ਕੈ ਭਟ ਏਕ ਹੀ ਘਾਏ ਧਰਾ ਪਰ ਰਾਖਿਓ। ਉਹ ਸੂਰਮਾ ਨਾ ਯੁੱਧ ਭੂਮੀ ਵਿੱਚੋਂ ਭੱਜ ਸਕਿਆ ਅਤੇ ਨਾ ਹੀ ਹਠ ਪੂਰਵਕ ਭਿੜ ਸਕਿਆ, ਸਗੋਂ ਇੱਕ ਹੀ ਸੱਟ ਨਾਲ ਧਰਤੀ ਉੱਤੇ ਡਿੱਗ ਪਿਆ। ਛੇਦ ਸਨਾਹ ਸੁਬਾਹਨ ਕੋ ਸਰ ਓਟਨ ਕੋਟ ਕਰੋਟਨ ਨਾਖਿਓ। ਸ਼੍ਰੀ ਰਾਮ ਦੇ ਤੀਰ ਸੂਰਮਿਆਂ ਦੇ ਕਵਚਾਂ ਨੂੰ ਭੰਨ ਕੇ ਅਤੇ ਕਰੋੜਾਂ ਹੀ ਸਿਰਾਂ ਦੇ ਟੋਪਾਂ ਨੂੰ ਛੇਕ ਕੇ ਪਾਰ ਲੰਘ ਗਏ। ਸਵਾਰ ਜੁਝਾਰ ਅਪਾਰ ਹਠੀ ਰਨ ਹਾਰ ਗਿਰੇ ਧਰ ਹਾਏ ਨਾ ਭਾਖਿਓ। ਅਣਗਿਣਤ ਘੋੜ ਚੜ੍ਹੇ ਹਠੀਲੇ ਯੋਧੇ ਰਣ ਵਿੱਚ ਹਾਰ ਕੇ ਧਰਤੀ ਉੱਤੇ ਡਿੱਗ ਪਏ, ਪਰ ਕਿਸੇ ਨੇ ਵੀ ਮੂੰਹੋਂ ਹਾਏ ਤੱਕ ਦੀ ਆਵਾਜ਼ ਨਹੀਂ ਕੱਢੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।